ਇਸ ਤੋਂ ਬਾਅਦ ਹੈ ਜੀ ਸਤੱਤਰ ਦਸ ਜੌਨ ਡੀਅਰ। ਇਹ ਵੀ ਟਰੈਕਟਰ ਬਹੁਤ ਹੈਵੀ ਟਰੈਕਟਰ ਹੈ ਤੇ ਇਹ ਦੇਖੋ ਇਟਲੀ ਦੇ ਤੇ ਜੱਟਾਂ ਨੇ ਟਰੈਕਟਰ ਸੰਭਾਲ ਕੇ ਰੱਖੇ ਹੋਏ ਨੇ। ਅੱਗੇ ਫੇਰ ਸਤੱਤਰ ਦਸ। ਤੋਂ ਅੱਗੇ ਹੈ ਜੀ New Holland, Holland I J T seven, ਇਹ ਹੈ ਜੀ ਤਿੰਨ ਸੌ ਪੰਦਰਾਂ ਹਾਰਸ ਪਾਵਰ, ਸਵੈਚੀਅਨ ਤੋਂ ਕੋਈ ਨਹੀਂ ਕੁਆਲਿਟੀ, ਤਿੰਨ ਸੌ ਪੰਦਰਾਂ ਹਾਰਸ ਪਾਵਰ ਆ ਜਾਓ ਜੀ। ਇਹ ਆ ਬਾਹਰ ਦੀ ਜੌਨ ਡੀਅਰ, ਕਿਉਂ ਜ਼ਿਆਦਾਤਰ ਮਸ਼ਹੂਰ ਟਰੈਕਟਰ ਜੌਨ ਡੀਅਰ ਨੂੰ ਬਹੁਤ ਪਿਆਰ ਕਰਦੇ ਸਾਰੇ। ਆ ਹੈ ਜੀ ਤਿੰਨ ਸੌ ਸੱਤਰ, ਇਹ ਲਗਭਗ ਚਾਰ ਸੌ ਹਾਰਸ ਪਾਵਰ ਦਾ ਟਰੈਕਟਰ ਹੈ ਜੀ। ਬਿਲਕੁਲ ਨਵਾਂ ਟਰੈਕਟਰ ਲਿਆਂਦਾ, ਜਿਹੜੇ ਮਾਲਕਾਂ ਦੀ ਪੈਲੀ ਵਿੱਚ ਇਹ ਹੋ ਰਿਹਾ ਮੇਲਾ, ਇਹ ਉਹਨਾਂ ਦਾ ਟਰੈਕਟਰ ਹੈ। ਆ ਜਾਓ, ਅੱਗੇ ਆ ਗਿਆ ਵਲਟਰਾ। ਇਹ ਵੀ ਟਰੈਕਟਰ ਬਹੁਤ ਜ਼ਿਆਦਾ ਪਸੰਦ ਕਰਦੇ ਨੇ ਲੋਕ। ਇਹਦੀ ਲੁੱਕ ਦੇਖੋ ਤੁਸੀਂ, ਇਹ ਤਾਂ ਲੈਂਬਰਗਿਨੀ ਲੱਗਦਾ ਜਿਵੇਂ ਜਿਹਦਾ ਲੈਂਬਰਗਿਨੀ ਹੁੰਦੀ। ਨੇੜੇ ਕਰਕੇ ਦਿਖਾਉਂਦਾ। ਹਾਂਜੀ, ਉਸ ਤੋਂ ਅੱਗੇ ਆ ਗਿਆ ਮੈਸੀ ਫਰਗੂਸ਼ਨ। ਇਹ ਆਪਣੇ ਇੰਡੀਆ 'ਚ ਵੀ ਬਹੁਤ ਲੋਕ ਬਹੁਤ ਪਸੰਦ ਕਰਦੇ ਨੇ, ਲੋਕ ਮੈਸੀ ਨੂੰ ਬਹੁਤ ਪਿਆਰ ਕਰਦੇ ਨੇ। ਸਾਡੇ ਕੋਲ ਵੀ ਪਹਿਲਾਂ ਮੈਸੀ ਹੁੰਦਾ ਸੀਗਾ, ਛੋਟਾ ਮੈਸੀ ਤਿੰਨ ਸੌ ਤਿੰਨ ਸੌ ਪੱਚੀ ਸ਼ਾਇਦ। ਇਹ ਗੱਲ ਹੈ ਉੱਨੀ ਸੌ ਬਾਨਵੇਂ ਤਰਿਆਨਵੇਂ ਦੀ। ਬਹੁਤ ਸੋਹਣਾ ਮਰੂਤੀ ਵਾਂਗੂ ਟਰੈਕਟਰ ਚੱਲਦਾ ਹੁੰਦਾ ਸੀ ਸਾਡੇ ਕੋਲ ਬਹੁਤ। ਦਸ ਪੈਂਤੀ, ਸੌਰੀ, ਦਸ ਪੈਂਤੀ ਸੀ ਮੈਸੀ ਦਸ ਪੈਂਤੀ, ਤੇ ਬਹੁਤ ਚਲਾਇਆ ਸੀ ਮੈਂ ਉਹਦੇ ਤੇ ਟਰੈਕਟਰ ਚਲਾਉਣਾ ਸਿੱਖਿਆ ਦਸ ਪੈਂਤੀ ਦੇ ਉੱਤੇ। ਆ ਜਾਓ ਅੱਗੇ, ਫਿਰ ਵਾਲਟਰਾ, ਤੇ ਇਹ ਫਿਰ ਜੌਨ ਡੀਅਰ ਤਿੰਨ ਸੌ ਸੱਤਰ, ਇਹ ਵੀ ਚਾਰ ਸੌ ਹਾਰਸ ਪਾਵਰ ਦਾ ਟਰੈਕਟਰ ਹੈ ਤੇ ਉਹਨਾਂ ਮਾਲਕਾਂ ਦਾ ਹੀ ਦੂਜਾ ਟਰੈਕਟਰ ਹੈ। ਇਹਨਾਂ ਨੇ ਦੋ ਟਰੈਕਟਰ ਨਵੇਂ ਲੈ ਕੇ ਆਂਦੇ ਨੇ ਤੇ ਉਹਨਾਂ ਦਾ ਹੀ ਟਰੈਕਟਰ ਹੈ ਜੀ। ਆ ਜਾਓ, ਤੁਹਾਨੂੰ ਅੱਗੇ ਟਰੈਕਟਰ ਦਿਖਾਈਏ।
ਮੈਸੀ ਫਰਗੂਸਨ ਆ ਗਿਆ ਕਾਲੇ ਰੰਗ ਦਾ ਸਤਵੰਜਾ ਤੇਰਾਂ। ਇਹ ਲਗਭਗ ਸੌ ਕਵਾਲੀ ਦੇ ਨੇੜੇ ਆ ਜੀ, ਸੌ ਹਾਰਸ ਪਾਵਰ ਦਾ ਟਰੈਕਟਰ ਹੈ, ਸੌ ਸਵਾ ਸੌ ਹਾਰਸ ਪਾਵਰ ਦਾ। ਹੁਣ ਐਗਜ਼ੈਕਟਲੀ ਸਾਨੂੰ ਪਤਾ ਨਹੀਂ ਕਿਉਂਕਿ ਇਹਨਾਂ ਦੀ ਜਿਹੜੀ ਕਾਪੀ ਉਹਦੇ ਤੇ ਲਿਖਿਆ ਹੁੰਦਾ ਕਿੰਨੇ ਹਾਰਸ ਪਾਵਰ ਦਾ। ਅੱਗੇ ਮੈਸੀ ਫਰਗੂਸਨ, ਇਹ ਇੱਕ ਸੌ ਪੰਤਾਲੀ ਹਾਰਸ ਪਾਵਰ ਹੈ, ਛੇ ਛੇ ਐਸ ਸੌਰੀ। ਤੇ ਹਾਂਜੀ, ਇਹ ਲਾਈਨ ਦੇ ਵਿੱਚ ਇੰਨੇ ਟਰੈਕਟਰ ਨੇ। ਉਸ ਤੋਂ ਬਾਅਦ ਅਗਲੀ ਲਾਈਨ ਦੇ ਵਿੱਚ ਤੁਹਾਨੂੰ ਦਿਖਾਣੇ ਆ, ਪਰ ਆਹ ਟਰੈਕਟਰ ਦੀ ਥੋੜੀ ਤੁਹਾਨੂੰ ਨੌਲੇਜ ਦੇ ਦਈਏ। ਸਭ ਤੋਂ ਲੇਟੈਸਟ ਮਾਡਲ ਜਿਹੜਾ ਇਹ ਟਰੈਕਟਰ ਹੈ, ਸਭ ਤੋਂ ਵੱਡਾ ਟਰੈਕਟਰ, ਲਗਭਗ ਚਾਰ ਸੌ ਹਾਰਸ ਪਾਵਰ ਦਾ ਟਰੈਕਟਰ ਹੈ ਤੇ ਜੌਨ ਡੀਅਰ ਦਾ। ਆਪਣੇ ਇੰਡੀਆ ਵੀ ਬਹੁਤ ਲੋਕ ਪਸੰਦ ਕਰਦੇ ਨੇ ਜੌਨ ਡੀਅਰ। ਟਾਇਰ ਦਿਖਾਓ ਜੀ ਇਹਦੇ ਟਾਇਰਾਂ ਨੂੰ, ਬਹੁਤ ਦੁਨੀਆ ਕਹਿੰਦੀ ਟਾਇਰ ਟਾਇਰ ਛੇ ਸੌ ਪੰਜਾਹ ਸੱਠ ਆਰ ਚੌਂਤੀ ਦੇ ਨੇ ਇਹਦੇ ਟਾਇਰ, ਤੇ ਬਹੁਤ ਵੱਡਾ ਪਿਛਲਾ ਟਾਇਰ ਦੇਖੋ ਕਿੱਡਾ ਵੱਡਾ ਟਾਇਰ ਹੈ। ਤੇ ਇਹ ਜਿਹੜੇ ਨੇ ਮਗਰ ਇਹਦੇ ਪਾਏ ਹੋਏ ਹਲ, ਪਲਟਾਵੇਂ ਹਲ ਜਿਹਨੂੰ ਕਹਿੰਦੇ ਆਪਾਂ ਇੰਡੀਆ ਪਲਟਾਵੇਂ ਹਲ। ਤੇ ਇਹ ਹੁਣ ਤੁਸੀਂ ਹਿਸਾਬ ਲਾ ਲਓ ਪੰਜ ਪੰਜ ਨੇ ਇਹਦੇ ਤੇ, ਧਰਤੀ ਪਾੜਦਾ ਹੀ ਜਾਂਦਾ ਬਸ ਜਿੱਥੋਂ ਲੰਘਦਾ। ਆ ਜਾਓ ਜੀ, ਜੌਨ ਡੀਅਰ ਨੂੰ ਪਿਆਰ ਕਰਨ ਵਾਲੇ ਦੇਖੋ ਤੁਸੀਂ ਜੌਨ ਡੀਅਰ ਟਰੈਕਟਰ।